ਦੋਸਤੋ, ਸਤਿ ਸ੍ਰੀ ਅਕਾਲ। ਜਦੋਂ ਕੋਈ ਰੁੱਖ ਵੱਡਾ ਹੋ ਜਾਂਦਾ ਹੈ ਤਾਂ ਉਸ ਦੀਆਂ ਲਗਰਾਂ, ਟਾਹਣੀਆਂ, ਜੜ੍ਹਾਂ ਬਹੁਤ ਜ਼ਿਆਦਾ ਵਧ ਜਾਂਦੀਆਂ ਨੇ ਤੇ ਇਸੇ ਤਰ੍ਹਾਂ ਰੁੱਖ ਰੂਪੀ ਪਿੰਡ ਦੀਆਂ ਲਗਰਾਂ ਵੀ ਇਸੇ ਤਰ੍ਹਾਂ ਵਧਦੀਆਂ ਨੇ। ਜਿੱਥੇ ਜਿੱਥੇ ਵੀ ਕੋਈ ਮਨੁੱਖ ਜਨਮ ਲੈਂਦਾ ਹੈ, ਉਸ ਮਿੱਟੀ, ਪਰਿਵਾਰ, ਨਗਰ ਖੇੜੇ ਨਾਲ ਉਸ ਦਾ ਗੂੜ੍ਹਾ ਪਿਆਰ ਤੇ ਲਗਾਅ ਹੋ ਜਾਂਦਾ ਹੈ, ਕਿਉਂਕਿ ਜਿਨ੍ਹਾਂ ਘਰਾਂ, ਗਲੀਆਂ, ਖੇਤਾਂ, ਰਾਹਾਂ ਵਿੱਚ ਉਹ ਆਪਣਾ ਬਚਪਨ ਗੁਜ਼ਾਰਦਾ ਹੈ, ਉਹ ਸਾਰੀ ਉਮਰ ਨਹੀਂ ਭੁੱਲਦਾ। ਭਾਵੇਂ ਉਹ ਕੋਹਾਂ ਦੂਰ ਚਲਾ ਜਾਵੇ, ਪਰ ਫਿਰ ਵੀ ਉਸ ਦੇ ਅੰਦਰ ਪਿੰਡ ਜਾਣ ਦੀ ਤਾਂਘ ਰਹਿੰਦੀ ਹੈ ਅਤੇ ਹਮੇਸ਼ਾ ਬਿਸਤਰੇ ਦੇ ਆਉਣ ਤੋਂ ਪਹਿਲਾਂ ਪਿੰਡ ਦੀਆਂ ਪੁਰਾਣੀਆਂ ਯਾਦਾਂ ਅੱਖਾਂ ਸਾਹਮਣੇ ਚੇਤੇ ਆਉਂਦੀਆਂ ਨੇ। ਇਹ ਰਚਨਾ ਵਿੱਚ ਵੀ ਸਾਡੇ ਛੋਟੇ ਜਿਹੇ ਨਗਰ ਦੀਆਂ ਤਰੱਕੀਆਂ ਨੂੰ ਬਿਆਨ ਕੀਤਾ ਹੈ ਕਿ ਛੋਟੇ ਜਿਹੇ ਪਿੰਡ ਦੇ ਹੋਣਹਾਰ ਵਿਅਕਤੀਆਂ ਨੇ ਕਿੱਥੋਂ ਕਿੱਥੋਂ ਤੱਕ ਮੱਲਾਂ ਮਾਰ ਲਈਆਂ ਨੇ ਤੇ ਕਿੱਥੋਂ ਕਿੱਥੋਂ ਤੱਕ ਪਹੁੰਚ ਗਏ ਨੇ। ਮੇਰਾ ਮਨ ਕੀਤਾ ਕਿ ਮੈਂ ਆਪਣੇ ਪਿੰਡ ਦੇ ਹਰ ਇੱਕ ਪਹਿਲੂ ਨੂੰ ਸਾਰਿਆਂ ਅੱਗੇ ਪੇਸ਼ ਕਰਾਂ ਜੋ ਮੇਰੇ ਜ਼ਿਹਨ ਵਿੱਚ ਰਹਿੰਦੇ ਨੇ। ਸੋ ਇਸ ਰਚਨਾ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਹੋਰਨਾਂ ਤੱਕ ਇਸ ਦੀ ਸੇਧ ਮਿਲ ਸਕੇ ਤੇ ਮੇਰੇ ਨਗਰ ਦੇ ਹਰ ਬਸਿੰਦੇ ਤੱਕ ਪਹੁੰਚ ਸਕੇ। ਦੇਸ ਦੀ ਸੇਵਾ ਦੇ ਲਈ ਪਿੱਛੇ ਪਿੰਡ ਨਾ ਸਾਡਾ ਏ, ਘਰਾਂ 'ਚ ਪੁੱਤ ਨੇ ਫੌਜੀ, ਦੇਂਦਾ ਰੱਬ ਵੀ ਡਾਢਾ ਏ। ਦੇਸ ਦੀ ਸੇਵਾ ਦੇ ਲਈ ਪਿੱਛੇ ਪਿੰਡ ਨਾ ਸਾਡਾ ਏ, ਘਰਾਂ 'ਚ ਪੁੱਤ ਨੇ ਫੌਜੀ, ਦੇਂਦਾ ਰੱਬ ਵੀ ਡਾਢਾ ਏ। ਤਾਂ ਹੀ ਬਿਨਾਂ ਪੈਸੇ ਦੇ ਪਹਾੜੀਆਂ ਖੁਦ ਹੀ ਟਹਿਲੀਆਂ ਨੇ, ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਕਿੰਨੇ ਮਾਸਟਰ ਬਣ ਗਏ ਸਿੱਖਿਆ ਦਿੰਦੇ ਬੱਚਿਆਂ ਨੂੰ, ਬਿਜਲੀ ਬੋਰਡ ਵਿੱਚ ਵੀ ਨੌਕਰੀ ਮਿਲ ਗਈ ਸੱਚਿਆਂ ਨੂੰ। ਕਿੰਨੇ ਮਾਸਟਰ ਬਣ ਗਏ ਸਿੱਖਿਆ ਦਿੰਦੇ ਬੱਚਿਆਂ ਨੂੰ, ਬਿਜਲੀ ਬੋਰਡ ਵਿੱਚ ਵੀ ਨੌਕਰੀ ਮਿਲ ਗਈ ਸੱਚਿਆਂ ਨੂੰ। ਸਕੂਲ ਨਵੋਦਿਆ ਦੇ ਵਿੱਚ ਚੰਗੀਆਂ ਰੂਹਾਂ ਰਹਿ ਲਈਆਂ ਨੇ, ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਵਿੱਚ ਕੈਨੇਡਾ ਜਾ ਕੇ ਕਿੰਨੀਆਂ ਮੱਲਾਂ ਮਾਰ ਲਈਆਂ, ADO ਅਫਸਰ ਲੱਗੇ, ਅੱਖਾਂ ਮਾਪਿਆਂ ਠਾਰ ਲਈਆਂ। ਵਿੱਚ ਕੈਨੇਡਾ ਜਾ ਕੇ ਕਿੰਨੀਆਂ ਮੱਲਾਂ ਮਾਰ ਲਈਆਂ, ADO ਅਫਸਰ ਲੱਗੇ, ਅੱਖਾਂ ਮਾਪਿਆਂ ਠਾਰ ਲਈਆਂ। ਇੰਸਪੈਕਟਰ ਬਣਨ ਲਈ ਤਾਂ ਲੱਖ ਮੁਸੀਬਤਾਂ ਸਹਿ ਲਈਆਂ ਨੇ, ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਲਾਣਾ ਬਾਬੇ ਕਾ ਵੀ ਅੰਬਰ ਛੂਹੀ ਜਾਵੇ ਬਈ, ਸੰਦੀਪ ਦੀ ਖੇਡ ਕਬੱਡੀ ਹਰ ਕੋਈ ਦੇਖਣਾ ਚਾਹਵੇ ਬਈ।
ਲਾਣਾ ਬਾਬੇ ਕਾ ਵੀ ਅੰਬਰ ਛੂਹੀ ਜਾਵੇ ਬਈ, ਸੰਦੀਪ ਦੀ ਖੇਡ ਕਬੱਡੀ ਹਰ ਕੋਈ ਦੇਖਣਾ ਚਾਹਵੇ ਬਈ। ਚੰਗੇ ਕਾਮੇ ਮਿਸਤਰੀ, ਨੀਤਾਂ ਕਦੇ ਨਾ ਮੈਲੀਆਂ ਨੇ, ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਨਿਊਜ਼ੀਲੈਂਡ ਵੀ ਬੈਠੇ ਮਦਦ ਪਿੰਡ ਦੀ ਕਰਦੇ ਨੇ, ਤੱਤੀ ਵਾ ਨਾ ਲੱਗੇ ਕਲਰਕ ਨੌਕਰੀ ਕਰਦੇ ਨੇ। ਨਿਊਜ਼ੀਲੈਂਡ ਵੀ ਬੈਠੇ ਮਦਦ ਪਿੰਡ ਦੀ ਕਰਦੇ ਨੇ, ਤੱਤੀ ਵਾ ਨਾ ਲੱਗੇ ਕਲਰਕ ਨੌਕਰੀ ਕਰਦੇ ਨੇ। ਮਿੱਟੀ 'ਚ ਮਿੱਟੀ ਹੋ ਕੇ ਕੰਬਾਈਨਾਂ ਕਿੰਨੀਆਂ ਲੈ ਲਈਆਂ ਨੇ, ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਸੰਸਥਾ ਕਰ ਭਲਾ ਦੇ ਨਾਮ ਤੇ ਰਜਿਸਟਰ ਕਰਾਈ ਏ, ਸਭ ਲੋੜਵੰਦਾਂ ਲਈ ਇਲਾਜ ਦੀ ਦਿੰਦੇ ਦਵਾਈ ਏ। ਸੰਸਥਾ ਕਰ ਭਲਾ ਦੇ ਨਾਮ ਤੇ ਰਜਿਸਟਰ ਕਰਾਈ ਏ, ਸਭ ਲੋੜਵੰਦਾਂ ਲਈ ਇਲਾਜ ਦੀ ਦਿੰਦੇ ਦਵਾਈ ਏ। ਕਿੰਨੇ ਮਸ਼ਹੂਰ ਨੇ ਟੇਲਰ, ਫਿਰ ਵੀ ਵਾਹੁੰਦੇ ਪੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਪੁਲਿਸ 'ਚ ਮੁੰਡੇ ਕੁੜੀਆਂ ਭੂੰਦੜ ਨਾਮ ਕਮਾਉਂਦੇ ਨੇ, ਬਹੁਤੇ ਬਿਜ਼ਨਸ ਕਰਕੇ ਚੰਗੀ ਰੋਟੀ ਖਵਾਉਂਦੇ ਨੇ। ਪੁਲਿਸ 'ਚ ਮੁੰਡੇ ਕੁੜੀਆਂ ਭੂੰਦੜ ਨਾਮ ਕਮਾਉਂਦੇ ਨੇ, ਬਹੁਤੇ ਬਿਜ਼ਨਸ ਕਰਕੇ ਚੰਗੀ ਰੋਟੀ ਖਵਾਉਂਦੇ ਨੇ। ਜੀਵਨ ਰਾਜਨੀਤੀ ਵਿੱਚ ਕਰਦੇ ਬਹੁਤੇ ਰੈਲੀਆਂ ਨੇ, ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਜੜ੍ਹਾਂ ਤਾਂ ਪਿੰਡ ਮੇਰੇ ਦੀਆਂ ਦੂਰ ਦੂਰ ਤੱਕ ਫੈਲੀਆਂ ਨੇ। ਸੋ ਹਾਂਜੀ ਦੋਸਤੋ, ਰਚਨਾ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।